ਪੰਜਾਬੀ ਗੱਲਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਨੇੜੇ ਪੈਂਦੇ ਪਿੰਡ ਉਮਰਪੁਰਾ ਦਾ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਪਾਣੀ ਪਾਣੀ ਹੋਇਆ ਹੋਇਆ ਹੈ। ਆ ਸਰਪੰਚ ਸਾਹਿਬ ਖੜੇ ਨੇ ਸਾਡੇ ਸਾਹਮਣੇ ਤੇ ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਆ ਵੀਰ ਵੀ ਖੜਾ ਹੈ, ਤੁਹਾਡੇ ਸਾਹਮਣੇ ਕਰ ਰਹੇ ਵੀਡੀਓ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ। ਉਮਰਪੁਰਾ ਦਾ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਘਰੇ ਵੀ ਜਿਹੜਾ ਪਾਣੀ ਹੈ ਘਰਾਂ ਤੇ ਅੰਦਰ ਤੱਕ ਵੜ ਚੁੱਕਿਆ ਹੈ। ਤਾਂ ਸਾਡੇ ਵੀਰ ਸਾਹਮਣੇ ਘੁੰਮ ਰਹੇ ਆ, ਤੁਸੀਂ ਦੇਖ ਸਕਦੇ ਹੋ ਲੱਕ ਤੋਂ ਉੱਪਰ ਪਾਣੀ ਜਾ ਰਿਹਾ। ਵੀ ਸਰਕਾਰਾਂ ਨੂੰ ਇਹ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ।
ਇਹ ਆ ਜੀ ਪਰਮਜੀਤ ਭਲਵਾਨ ਦਾ ਘਰ ਆ, ਸਰਪੰਚ ਸਤਨਾਮ ਸਿੰਘ ਜੀ।
ਪਾਣੀ ਬੜਾ। ਹਾਂ,
ਆ ਵੇਖੋ, ਇਹਨਾਂ ਦੇ ਸਾਰੇ ਘਰ ਵਿੱਚ ਪਾਣੀ ਫਿਰ ਰਿਹਾ ਹੈ।
ਨਹੀਂ ਵੜ ਗਿਆ, ਅੰਦਰ ਹੀ ਵੜ ਗਿਆ ਇਹ।
ਤੇ ਆ ਤੂੜੀ ਇਹਨਾਂ ਦੀ,
ਇਹਨਾਂ ਪੰਮੇ ਕੇ ਅੰਦਰ ਨਹੀਂ ਵੜਿਆ ਸਗੋਂ।
ਤੇ ਇੱਧਰ ਜਗਬੀਰ ਸਿੰਘ ਆ।
ਹਾਂ ਆ ਹੈਂ
ਆ ਸਤਨਾਮ ਦਾ ਬਰਾਂਡਾ ਪਹਿਲੇ ਪਾਣੀ ਨਾਲ ਭਰਪੂਰ ਆ।
ਹਾਂ, ਨਹੀਂ ਰਾਣੇ ਕੇ ਵੀ ਅੰਦਰ ਵੜਿਆ ਤੇ ਰਾਣੇ ਕੇ ਵੀ ਵਿਹੜੇ ਦੇ ਵਿੱਚ ਆ ਤੇ ਪੰਮੇ ਕੇ ਵੀ ਹਾਂ ਜਿਹੜੀਆਂ ਲੱਗੀਆਂ
ਆ ਬਾਹਰ ਵੇਖੋ। ਹੂੰ ਆਹ ਇਹਦੇ ਅਮਰੂਦ ਨੇ ਬਹੁਤ ਪੱਕੇ ਨੇ, ਪਰ ਹੁਣ ਹੈ ਪਾਣੀ ਜ਼ਿਆਦਾ, ਖਾਵਾਂਗੇ ਪਾਣੀ ਲੱਥੂ ਤੇ।
ਤੇਰੇ।
ਇੱਧਰ ਦੇਖੋ, ਇਧਰ ਘਰ ਆ ਜਗਬੀਰ ਸਿੰਘ ਦਾ, ਉਧਰ ਪਾਣੀ ਬਹੁਤ ਫਿਰ ਰਿਹਾ।
ਹਾਂ, ਨਹੀਂ ਤੁਹਾਡੀ ਕੁਰਸੀ ਤੇ।